ਰਹੇ ਨੇ ਤੇ ਤੁਹਾਨੂੰ ਕੀ ਲੱਗਦਾ ਕਿ ਆਪਣੇ ਵਾਅਦਿਆਂ ਤੇ ਕਿੰਨਾ ਖਰਾ ਉਤਰ?
ਨਹੀਂ ਜੀ, ਹੁਣ ਤੱਕ ਕੋਈ ਵਾਅਦੇ ਨਹੀਂ ਪੂਰੇ ਹੋਏ, ਨਾ ਹਜੇ ਤੱਕ ਕੋਈ ਕਰ ਸਕਦਾ। ਮੈਨੂੰ ਤਾਂ ਉਮੀਦ ਹੈ ਨਹੀਂ ਕਿਸੇ ਪਾਰਟੀ ਤੋਂ, ਕੋਈ ਵੀ ਪਾਰਟੀ ਹੋਵੇ, ਚਾਹੇ Congress ਵਿੱਚ ਬੰਦੇ ਕਹਿੰਦੇ ਨੇ, Congress ਵਿੱਚ ਕਹਿੰਦੇ ਨੇ, ਅਕਾਲੀ ਵਿੱਚ ਕਹਿੰਦੇ ਨੇ, ਆਮ ਆਦਮੀ ਪਾਰਟੀ ਵਿੱਚ, ਸਾਰੇ ਕੋਈ ਇਹਨਾਂ ਦਾ ਕੋਈ ਉਹ ਨਹੀਂ, ਅਹਿਮ ਰੋਲ ਨਹੀਂ ਹੈਗਾ। ਮੰਦਾ ਹਾਲ ਹੈ ਇਹਨਾਂ ਦਾ ਸਾਰਾ, ਅਸੀਂ ਯਕੀਨ ਨਹੀਂ ਕਰ ਸਕਦੇ।
ਤੁਸੀਂ ਕੀ ਉਮੀਦ ਰੱਖਦੇ ਹੋ ਕਿ ਵੀ ਜਿਹੜਾ ਹੁਣ ਬਿਹਤਰੀ ਲਈ ਕੋਈ ਸਿਸਟਮ ਜਿਹੜਾ ਉਹ ਚਾਲੂ ਹੋ ਸਕਦਾ ਹੈ?
ਕੋਈ ਲੱਗਦਾ ਨਹੀਂ ਜੀ ਸਾਨੂੰ ਤਾਂ। ਕੋਈ ਦੇਖਾਂਗੇ, ਚੁਣਾਂਗੇ ਤਾਂ ਦੇਖੋ ਕੀ ਪਤਾ ਕੋਈ ਆਸ 'ਤੇ ਉਤਰੇ, ਪਰ ਸਾਨੂੰ ਨਹੀਂ ਲੱਗਦਾ।
ਇਹ ਸਾਡੇ ਨਾਲ ਜੁੜੇ ਸੀ ਪਿੰਡ ਉਭਾਵਾਲ ਦੇ ਉਹ ਵੋਟਰ, ਉਹ ਸਪੋਰਟਰ, ਉਹ ਜਾਗਰੂਕ ਲੋਕ, ਉਹ ਯੂਥ ਜਿਨ੍ਹਾਂ ਨੂੰ ਉਮੀਦ ਹੈਗੀ ਹੈ, ਕਾਇਮ ਹੈ ਉਹਨਾਂ ਦੀ ਉਮੀਦ ਕਿ ਜਦੋਂ ਵੀ ਕੋਈ ਇੱਥੇ ਸਰਪੰਚੀ ਦਾ ਜਿਹੜਾ ਉਮੀਦਵਾਰ ਹੈ ਜਿੱਤਦਾ ਤਾਂ ਪਿੰਡ ਦੀ ਬਿਹਤਰੀ ਲਈ, ਯੂਥ ਲਈ ਤੇ ਪਿੰਡ ਦੇ ਵਿਕਾਸ ਲਈ ਕੋਈ ਨਾ ਕੋਈ ਉਪਰਾਲਾ ਜ਼ਰੂਰ ਕਰੇਗਾ। ਕੈਮਰਾਮੈਨ ਸੰਜੂ ਰਾਵਤ ਤੇ ਸੁੰਦਰ ਲਾਲ ਤੰਵਰ ਦੇ ਨਾਲ ਐਚ ਐਸ ਸ਼ਮੀ, Punjab 19 sangrur. ਜਿਹੜੇ ਵਿਕਾਸ ਦੇ ਜਿਹੜੇ ਦਾਅਵੇ ਨੇ ਉਹ ਦੱਸ ਰਹੇ ਨੇ, ਆਪਣੇ ਏਜੰਡੇ ਦੱਸ ਰਹੇ ਨੇ, ਲੋਕਾਂ ਅੱਗੇ ਰੱਖ ਰਹੇ ਨੇ ਤੇ ਜਿਹੜੇ ਪਿੰਡ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਵਾਅਦੇ ਤੇ ਦਾਅਵੇ ਕੀਤੇ ਜਾ ਰਹੇ ਨੇ। ਅੱਜ Punjab 19 ਦੀ ਟੀਮ ਪਹੁੰਚੀ ਹੈ ਪਾਲੀ ਸਿੰਘ ਕਮਲ ਸਰਪੰਚੀ ਦੇ ਜਿਹੜੇ ਉਮੀਦਵਾਰ ਨੇ, ਜੋ ਉਹਨਾਂ ਦੇ ਮਿਸਿਜ ਇੱਥੋਂ ਉਮੀਦਵਾਰ ਨੇ, ਤੇ ਉਹਨਾਂ ਨਾਲ ਗੱਲ ਕਰਦੇ ਆ ਕਿ ਪਿੰਡ ਦੇ ਵਿੱਚ ਕੀ ਕੀ ਮੁਸ਼ਕਲਾਂ ਨੇ, ਕੀ ਕੀ ਸਮੱਸਿਆਵਾਂ ਨੇ ਤੇ ਉਹ ਜਦੋਂ ਸਰਪੰਚੀ ਜਿੱਤ ਜਾਂਦੇ ਆ, ਉਹਨਾਂ ਦੇ ਘਰ ਵਿੱਚ ਸਰਪੰਚੀ ਆ ਜਾਂਦੀ ਹੈ ਤਾਂ ਉਹ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਹੱਲ ਕਰਨਗੇ। ਹਾਂਜੀ ਪਾਲੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ Punjab 90 ਦੇ ਉੱਤੇ।
ਹਾਂਜੀ, ਮੈਂ ਸਾਬਕਾ ਸਰਪੰਚ ਪਾਲੀ ਸਿੰਘ ਕਮਲ, ਗ੍ਰਾਮ ਪੰਚਾਇਤ ਉਭਾਵਾਲ।
ਹਾਂਜੀ।
ਮੈਂ ਪਿੰਡ ਦੇ ਲੋਕਾਂ ਨੇ ਮੈਨੂੰ ਤਿੰਨ ਵਾਰ ਪਹਿਲਾਂ ਸਮੁੱਚੀ ਸਾਧ ਸੰਗਤ ਨੇ ਸੇਵਾ ਕਰਨ ਦਾ ਮੌਕਾ ਦਿੱਤਾ। ਚੌਥੀ ਵਾਰ ਮੇਰੀ ਮਿਸਜ ਪਰਮਜੀਤ ਕੌਰ ਕਮਲ, ਜੋ ਸਰਪੰਚੀ ਦੇ ਪਿੰਡ ਉਭਾਵਾਲ ਦੇ ਉਮੀਦਵਾਰ ਨੇ। ਸਾਡਾ ਪਹਿਲਾ ਏਜੰਡਾ ਹੈ, ਪਿੰਡ ਦੀ ਸੰਗਤ ਨਾਲ ਅਸੀਂ ਵਿਚਾਰਾਂ ਕਰਕੇ ਲੋਕਾਂ ਨੇ ਸਾਨੂੰ ਮੁਸ਼ਕਲਾਂ ਦੱਸੀਆਂ। ਪਹਿਲੀ ਮੁਸ਼ਕਲ ਹੈ ਜੋ ਸਾਡੇ ਪਿੰਡ ਦੇ ਨੌਜਵਾਨ ਨੇ, ਜਿਨ੍ਹਾਂ ਦੀ ਅੱਗੇ ਵਧੂ ਸੋਚ ਹੈ, ਜੋ ਬਹੁਤ ਸਾਰੇ ਨੌਜਵਾਨ ਨੇ, ਖਿਡਾਰੀ ਨੇ ਕਬੱਡੀ ਦੇ, ਹੋਰ ਵੀ ਬੱਚੇ ਗੇਮਾਂ ਕਰਦੇ ਨੇ, ਜਿਨ੍ਹਾਂ ਨੂੰ ਕਿਸੇ ਕਿਸਮ ਦਾ ਪੰਚਾਇਤ ਵੱਲੋਂ ਸਹਿਯੋਗ ਨਹੀਂ ਮਿਲ ਰਿਹਾ। ਉਹਨਾਂ ਨੂੰ ਅਸੀਂ ਬੱਚਿਆਂ ਨੂੰ ਸਾਰਿਆਂ ਨੂੰ ਪਿੰਡ ਵੱਲੋਂ ਡਰੈਸਾਂ, ਹੋਰ ਖੁਰਾਕ, ਹੋਰ ਵੀ ਜੋ ਗ੍ਰਾਮ ਪੰਚਾਇਤ ਕਰ ਸਕਦੀ ਆ, ਉਹਨਾਂ ਦਾ ਅਸੀਂ ਬੱਚਿਆਂ ਦਾ ਪੂਰਾ ਕਿ ਉਹ ਖੇਡਣ, ਅੱਗੇ ਵਧਣ, ਪਿੰਡ ਦਾ, ਦੇਸ਼ ਦਾ ਨਾਂ ਉੱਚਾ ਕਰਨ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ।
ਅੱਛਾ ਪਾਲੀ ਜੀ, ਇਹ ਜਿਹੜਾ ਚੋਣ ਮੈਨੀਫੈਸਟੋ ਹੈ ਤੁਹਾਡੀ ਪੰਜਾਬ ਦੇ ਵਿੱਚੋਂ ਸ਼ਾਇਦ ਮੈਨੂੰ ਲੱਗਦਾ ਪਹਿਲੀ ਹੈ ਇਹ ਪੰਚਾਇਤ ਜਿਹੜੇ ਤੁਸੀਂ ਕੈਂਡੀਡੇਟ ਨੇ ਜਿਨ੍ਹਾਂ ਦਾ ਚੋਣ ਮੈਨੀਫੈਸਟੋ ਆਇਆ।
ਹਾਂਜੀ, ਪਹਿਲੀ ਹੈ।
ਤੇ ਇਹ ਤੁਹਾਡਾ ਜਿਹੜਾ ਮਨ ਦੇ ਵਿੱਚ ਆਈਡੀਆ ਕਿਸ ਤਰ੍ਹਾਂ ਆਇਆ ਜੀ?
ਇਹ ਆਈਡੀਆ ਅਸੀਂ ਕਈ YouTube ਤੇ ਕਈ ਜਿਹੜੇ ਵਧੀਆ ਸੋਚ ਦੇ ਨੌਜਵਾਨ ਸਰਪੰਚ ਨੇ, ਜਿਨ੍ਹਾਂ ਦੀ ਪਿੰਡ ਪ੍ਰਤੀ ਵਧੀਆ ਸੋਚ ਹੈ ਵੀ ਅਸੀਂ ਪਿੰਡ ਦਾ ਨਾਮ ਉੱਚਾ ਕਰਨਾ, ਅਸੀਂ ਪਿੰਡ ਲਈ ਅਵਾਰਡ ਲੈ ਕੇ ਆਉਣਾ। ਇਸ ਤਰ੍ਹਾਂ ਸਾਡੇ ਵੀ ਨੌਜਵਾਨਾਂ ਦੀ ਸੋਚ ਹੈ, ਸਾਰੀ ਇਕੱਲੀ ਮੇਰੇ ਨਹੀਂ, ਸਮੁੱਚੇ ਪਿੰਡ ਦੇ ਨੌਜਵਾਨਾਂ ਦੀ ਸੋਚ ਹੈ ਵੀ ਗ੍ਰਾਂਟ ਆਵੇ ਨਾ ਆਵੇ, ਅਸੀਂ ਜਦੋਂ ਵੀ ਜੇ ਆਪਾਂ ਸਰਪੰਚ ਬਣਦੇ ਹਾਂ ਤਾਂ ਆਪਾਂ ਪਹਿਲੇ ਨੰਬਰ ਤੇ ਗਲੀਆਂ ਦੇ ਵਿੱਚ ਜੋ ਕੂੜਾ ਕਰਕਟ, ਨਾਲਿਆਂ ਦੇ ਵਿੱਚ ਪਾਣੀ ਖੜਾ, ਬੇਵਸਾਰ ਸਾਰੇ ਪਿੰਡ ਦੇ ਵਿੱਚ ਗੰਦ ਪਿਆ ਪਿਆ, ਵੀ ਆਪਾਂ ਪਹਿਲੇ ਨੰਬਰ ਤੇ ਜੇ ਸੰਗਤ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਦਿੰਦੀ ਹੈ, ਪਰਮਜੀਤ ਕੌਰ ਸਰਪੰਚ ਬਣਦੀ ਆ, ਤਾਂ ਸਾਰੇ ਪਿੰਡ ਦੇ ਵਿੱਚ ਹਰ ਮਹੀਨੇ ਸਫਾਈ ਹੋਇਆ ਕਰੂ, ਜਿਹਦੇ ਵਿੱਚ ਨੌਜਵਾਨ ਤਬਕਾ, ਬੀਬੀਆਂ ਭੈਣਾਂ ਸਾਰੇ ਰਲ ਮਿਲ ਕੇ ਕੂੜਾ ਕਰਕਟ, ਨੌਜਵਾਨ ਹੈ ਜੋ ਕੂੜਾ ਕਰਕਟ ਦੀਆਂ ਬੱਠਲ ਭਰਿਆ ਕਰਨਗੇ ਕਈਆਂ ਨਾਲ, ਸਮੁੱਚੀ ਮੈਂਬਰ ਪੰਚਾਇਤ ਸਾਰੀ ਨਾਲ ਰਲ ਕੇ ਉਹ ਕੂੜਾ ਕਰਕਟ ਟਰਾਲੀਆਂ ਦੇ ਵਿੱਚ ਪਾ ਕੇ ਜਿੱਥੇ ਵੀ ਕਿਤੇ ਨੀਵੀਂ ਜਗ੍ਹਾ ਉੱਥੇ ਸਿੱਟਿਆ ਜਾਇਆ ਕਰੂਗਾ ਜੀ, ਵੀ ਸਾਰੇ ਪਿੰਡ ਦੀ ਸਫਾਈ ਹੈ ਜਿਹੜੀ ਐਨ ਹੋ ਜੇ।
ਅੱਛਾ, ਤੇ ਜੇਕਰ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਜਿਹੜੇ ਅਧੂਰੇ ਪਏ ਵਿਕਾਸ ਕਾਰਜ ਨੇ ਉਹ ਕਿਹੜੇ ਕਿਹੜੇ ਨੇ?
ਪਿੰਡ ਦੇ ਵਿੱਚ ਜਿਹੜੇ ਅਧੂਰੇ ਵਿਕਾਸ ਨੇ, ਜਿਸ ਤਰ੍ਹਾਂ ਕਿ ਪੈਲਸ, ਪਿਛਲੀ ਗ੍ਰਾਮ ਪੰਚਾਇਤ ਨੇ ਪੈਲਸ ਬਣਾਇਆ, ਉਸ ਦੇ ਵਿੱਚ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ, ਉਸ ਦੇ ਵਿੱਚ ਕੋਈ ਪੱਖਾ ਨਹੀਂ ਲੱਗਿਆ ਹੋਇਆ, ਉਸ ਦੇ ਵਿੱਚ ਕੋਈ ਕਰੌਕਰੀ ਜਾਂ ਫਰਨੀਚਰ ਨਹੀਂ ਹੈਗਾ, ਉਸ ਦੇ ਵਿੱਚ ਦਫ਼ਤਰ ਨਹੀਂ ਹੈਗਾ, ਉਸ ਦੇ ਵਿੱਚ ਜੋ ਪੈਲਸ ਹੈ, ਪੈਲਸ ਦੇ ਆਲੇ ਦੁਆਲੇ ਕੋਈ ਘਾਹ ਜਾਂ ਫੁੱਲ ਬੂਟੇ ਨਹੀਂ ਹੈਗੇ। ਉਹ ਸਾਰੇ ਅਸੀਂ ਪਿੰਡ ਦੀ ਗ੍ਰਾਮ ਪੰਚਾਇਤ ਦੇ ਨਾਲ ਨਾਲ ਸਾਰੇ ਵਾਰਡਾਂ ਦੇ ਦੋ ਦੋ ਮੋਹਤਬਰ ਸਿਆਣੇ ਨੌਜਵਾਨ ਲੈ ਕੇ ਇਹ ਸਾਰੀ ਕਾਰਗੁਜ਼ਾਰੀ ਉਹ ਨੌਜਵਾਨਾਂ ਨੂੰ ਸੰਭਾਵਾਂਗੇ, ਜੋ ਫਰਨੀਚਰ ਤੇ ਉਸ ਦਾ ਬਹੁਤ ਘੱਟ ਰੇਟ ਰੱਖਿਆ ਜਾਊਗਾ। ਜੋ ਪਿੰਡ ਦਾ ਪੈਲਸ ਹੈ, ਉਹਦੇ ਵਿੱਚ ਹਰ ਕੋਈ ਭੈਣ ਭਾਈ ਦੁੱਖ ਜਾਂ ਸੁੱਖ ਦੇ ਵਿੱਚ ਕੋਈ ਆਪਣਾ ਫੰਕਸ਼ਨ ਕਰਾ ਸਕੇ। ਜਿਹਦੀ ਸਕੀਮ ਸੀ, ਜਿਹਦੇ ਵਿੱਚ ਕੇਂਦਰੀ ਵਿਦਿਆਲਿਆ ਸਕੂਲ ਸੀਗਾ, ਉਸ ਦਾ 8 ਕਰੋੜ ਰੁਪਈਆ ਹੁਣ ਆ ਚੁੱਕਿਆ, ਜਿਸ ਦਾ ਪ੍ਰਧਾਨ ਆਪਣਾ ਮੋਦੀ ਸਾਹਿਬ ਨੀਂਹ ਪੱਥਰ ਰੱਖਣਗੇ। ਅਸੀਂ ਉਦੋਂ ਸਕੂਲ ਲਿਆਉਣ ਦੇ ਵਿੱਚ ਕੇਂਦਰੀ ਵਿਦਿਆਲਿਆ ਸੰਗਠਨ ਦਾ ਜੋ ਸਕੂਲ ਹੈ ਸੈਂਟਰ ਦਾ, ਉਹ ਲਿਆਉਣ ਦੇ ਵਿੱਚ ਕਾਮਯਾਬ ਹੋ ਗਏ ਸੀ। ਅਸੀਂ ਸੀਵਰੇਜ ਦੀ ਬੜੀ ਕੋਸ਼ਿਸ਼ ਕੀਤੀ, ਉਹ ਸਾਨੂੰ ਮਿਲਿਆ ਨਹੀਂ ਹੈਗਾ ਜੀ। ਵਾਸੀਆਂ ਨੂੰ ਹੱਥ ਜੋੜ ਬੇਨਤੀ ਕਰਦਾ ਹਾਂ ਕਿ ਤੁਹਾਡੀ ਜੋ ਇੱਕੋ ਇੱਕ ਵੋਟ ਹੈ, ਤੁਸੀਂ ਤੁਹਾਡਾ ਕਮਲ ਪਰਿਵਾਰ ਹੈ ਜਿਹੜਾ ਪਰਖਿਆ ਹੋਇਆ, ਦੇਖਿਆ ਹੋਇਆ, ਅਜਮਾਇਆ ਹੋਇਆ। ਪਹਿਲਾਂ ਤੁਸੀਂ ਸਰਬਸੰਮਤੀ ਦੇ ਨਾਲ ਇੱਕ ਵਾਰੀ ਪੰਚ ਬਣਾਇਆ, ਨੰਬਰ 2 ਤੇ ਉਸ ਤੋਂ ਬਾਅਦ ਮੇਰੇ ਘਰ ਵਾਲੀ ਨੂੰ ਪੰਚ ਬਣਾਇਆ, ਜਿਸ ਤੋਂ ਸਾਰੇ ਪੰਚਾਂ ਤੋਂ ਮੇਰੇ ਘਰ ਵਾਲੀ ਬੀਬੀ ਪਰਮਜੀਤ ਕੌਰ ਕਮਲ ਫਸਟ ਆਏ ਸੀਗੇ। ਨੰਬਰ 3 ਤੇ ਉਸ ਤੋਂ ਬਾਅਦ ਫੇਰ ਸੰਗਤਾਂ ਨੇ ਮੈਨੂੰ ਪਿਆਰ ਦਾ ਸਬੂਤ ਦਿੱਤਾ, ਸਰਪੰਚ ਬਣਾਇਆ, ਜਿਸ ਦੇ ਵਿੱਚ ਪੰਚਾਂ ਤੋਂ ਸਰਪੰਚ ਬਣੇ ਤੀ। ਜ਼ਿਲ੍ਹੇ ਦੇ ਵਿੱਚੋਂ ਪਹਿਲੀ ਲੀਡ ਪਿੰਡ ਉਭਾਵਾਲ ਤੇ ਪੰਚ ਪਾਲੀ ਸਿੰਘ ਕਮਲ ਨੇ ਲਈ ਸੀ। ਉਸ ਤੋਂ ਬਾਅਦ ਚੌਥੀ ਵਾਰ ਹੁਣ ਵੀ ਮੈਨੂੰ ਮੇਰੇ ਬਜ਼ੁਰਗਾਂ ਦਾ, ਮੇਰੇ ਚਾਚੇ ਤਾਇਆਂ ਦਾ, ਨੌਜਵਾਨ ਸਾਰੇ ਖਿਡਾਰੀ, ਹੋਰ ਜਿਹੜੇ ਗਾਹਾਂ ਵਧੂ ਸੋਚ ਨੇ, ਜਿਨ੍ਹਾਂ ਨੇ ਪਹਿਲਾਂ ਕੰਮ ਦੇਖਿਆ ਹੋਇਆ, ਹੁਣ ਵੀ ਅਸੀਂ ਜੋ 13 ਸਕੀਮਾਂ ਪਿੰਡ ਦੇ ਲਈ ਲੈ ਕੇ ਆਏ ਹਾਂ, ਉਸ ਦੇ ਵਿੱਚ ਅਸੀਂ ਇੱਕ ਵਾਅਦਾ ਵੀ ਕੀਤਾ ਵੀ ਵਿਕਾਸ ਕੀਤਾ, ਵਿਕਾਸ ਕਰਾਂਗੇ, ਵੀ ਵੋਟ ਤੇ ਸਪੋਰਟ ਬੀਬੀ ਪਰਮਜੀਤ ਕੌਰ ਨੂੰ ਦਿਓ।
ਹੁਣ ਪੰਚਾਇਤੀ ਚੋਣਾਂ ਦਾ ਜਿਹੜਾ ਅਖਾੜਾ ਹੈ ਉਹ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਪਿੰਡ ਵਾਸੀਆਂ ਨੂੰ ਪੂਰੀ ਉਮੀਦ ਹੈ ਕਿ ਜਿਹੜੀ ਸਰਪੰਚੀ ਦਾ ਜਿਹੜਾ ਉਮੀਦਵਾਰ ਜਿਹੜਾ ਜਿੱਤੇਗਾ ਇੱਥੋਂ ਤੇ ਪਿੰਡ ਦੇ ਵਿਕਾਸ ਤੇ ਬਿਹਤਰੀ ਲਈ ਆਪਣਾ ਅਹਿਮ ਯੋਗਦਾਨ ਪਾਏਗਾ। ਤੇ ਪਿੰਡ ਵਾਸੀਆਂ ਨਾਲ ਆਪਾਂ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਿੰਡ ਦੇ ਜਿਹੜੇ ਮੌਜੂਦਾ ਹਾਲਾਤ ਨੇ ਉਹ ਕਿਹੋ ਜਿਹੇ ਨੇ। ਹਾਂਜੀ, ਤੁਹਾਡਾ Punjab 90 ਦੇ ਉੱਤੇ ਸਵਾਗਤ ਕਰਦੇ ਹਾਂ ਜੀ।
Thank you ਜੀ।
ਅੱਛਾ ਜੀ, ਤੁਹਾਡਾ ਨਾਂ ਕੀ ਹੈ ਜੀ?
ਅਮਨਦੀਪ ਸਿੰਘ ਗੋਰੀਆ ਜੀ।
ਅੱਛਾ, ਅਮਨਦੀਪ ਸਿੰਘ ਜੀ, ਜਿਹੜਾ ਪਿੰਡ ਦੇ ਜਿਹੜੇ ਮੌਜੂਦਾ ਜਿਹੜੇ ਵਿਕਾਸ ਕਾਰਜ ਕਿਹੋ ਜਿਹੇ ਨੇ ਤੇ ਜੇਕਰ ਅਧੂਰੇ ਪਏ ਨੇ ਤਾਂ ਉਹ ਕਿਹੋ ਜਿਹੇ ਨੇ?
ਦੇਖੋ, ਵਿਕਾਸ ਤਾਂ ਬਹੁਤ ਹੁੰਦਾ ਆ, 10 ਸਾਲਾਂ ਤੋਂ ਬਹੁਤ ਜ਼ਿਆਦਾ ਵਿਕਾਸ ਹੋਇਆ ਤੇ ਫਿਲਹਾਲ ਜੋ ਰਹਿੰਦੇ ਕੰਮ ਨੇ ਅਧੂਰੇ ਨੇ, ਉਹ ਵੀ ਨੇਪਰੇ ਚੜ੍ਹ ਜਾਣਗੇ, ਕਿਉਂਕਿ ਜੋ ਵੀ ਸਰਪੰਚ ਬਣੇਗਾ, ਅਸੀਂ ਪਾਲੀ ਦੀ ਸਪੋਰਟ ਤੇ ਆ।
ਜੀ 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 ਹੂੰ
ਪਾਲੀ ਨੇ ਪਹਿਲਾਂ ਪਿਛਲੇ 5 ਸਾਲ ਕੰਮ ਕੀਤਾ, ਬਹੁਤ ਜ਼ਿਆਦਾ ਵਧੀਆ ਕੰਮ ਹੋਇਆ, ਟਿਊਬਾਂ ਦਾ, ਸਟੇਡੀਅਮ ਦਾ ਤੇ ਵਾਟਰ ਸਪਲਾਈ ਦਾ।
ਜੀ
ਤੇ ਲਾ ਲਓ ਜਿੱਦਾਂ ਕਿ ਇੱਥੇ ਇੱਕ ਪੰਜ ਘਰ ਛੱਡ ਕੇ ਛੇਵੇਂ ਘਰ ਟਿਊਬ ਲੱਗੀ ਹੁੰਦੀ ਸੀ, ਠੀਕ ਹੈ ਨਾ ਜੀ। ਰਾਤ ਨੂੰ ਐ ਨਹੀਂ ਦਿਨ, ਮਤਲਬ ਕੋਈ ਹਨੇਰਾ ਨਹੀਂ ਲੱਗਦਾ ਸੀਗਾ, ਥਾਂ ਥਾਂ ਤੇ ਦਿਨ ਸੀਗਾ।
ਜੀ।
ਖਿਡਾਰੀਆਂ ਦਾ ਬਹੁਤ ਮਾਣ ਵਧਾਉਂਦੇ ਸੀਗੇ, ਆਏ ਸਾਲ ਟੂਰਨਾਮੈਂਟ ਕਰਵਾਉਂਦੇ ਸੀ, ਦੋ ਦੋ ਟੂਰਨਾਮੈਂਟ ਹੁੰਦੇ ਸੀ। ਤੇ ਲਾ ਲਓ ਕਿ ਜਿੱਦਾਂ ਵੀ ਕੋਈ ਜੋੜ ਮੇਲਾ ਭਰਦਾ, ਉਹਦੇ ਵਿੱਚ ਲੰਗਰ ਲਾਉਣਾ, ਸਾਰੇ ਤਰ੍ਹਾਂ ਦੇ ਕੰਮਾਂ ਵਿੱਚ ਪੰਚਾਇਤ ਦਾ ਪੂਰਾ ਸਹਿਯੋਗ ਮਿਲਦਾ ਸੀਗਾ।
ਜੇਕਰ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਜਿਹੜੀ ਪੀਣ ਵਾਲੇ ਪਾਣੀ ਦੀ ਸਮੱਸਿਆ ਕਿਹੋ ਜਿਹੀ ਆ, ਪ੍ਰਬੰਧ ਕਿਹੋ ਜਿਹੇ ਆ?
ਬਹੁਤ ਵਧੀਆ ਨੇ ਵੀਰ ਪਹਿਲਾਂ ਤਾਂ।
ਅੱਛਾ, ਤੇ ਗਲੀਆਂ ਨਾਲੀਆਂ ਦੇ ਹਾਲਾਤ?
ਗਲੀਆਂ ਨਾਲੀਆਂ ਹਾਲਾਤ ਤਾਂ ਬੱਤਰ ਹੀ ਆ।
ਕੀ ਉਰੇ ਸੀਵਰੇਜ ਦਾ ਕੋਈ ਪ੍ਰਬੰਧ ਹੈ ਤੁਹਾਡੇ ਪਿੰਡ ਦੇ ਵਿੱਚ?
ਸੀਵਰੇਜ ਦਾ ਪਹਿਲਾਂ ਪ੍ਰਬੰਧ ਹੈ, ਜਦੋਂ ਪਹਿਲਾਂ ਸਰਪੰਚ ਹੁੰਦੇ ਸੀ ਇਹ ਪਾਲੀ, ਤੇ ਹੁਣ ਤਾਂ ਬਸ ਐਸਾ ਬਸ ਨਾਲੇ ਡਿੱਗੇ ਪਏ ਆ, ਬਣੇ ਹੈਗੇ ਸੀ ਤੇ ਬਸ ਉਦੋਂ ਬਾਅਦ ਕੋਈ ਸਾਂਭ ਸੰਭਾਲ ਨਹੀਂ ਹੋਈ, ਕੱਢੇ ਵੀ ਨਹੀਂ ਮੁੜ ਕੇ।
ਅੱਛਾ ਜੀ।
ਤੇ ਹੁਣ ਅਸੀਂ ਅੱਗੇ ਇਹੀ ਆਸ ਕਰਦੇ ਹਾਂ ਵੀ ਅਸੀਂ ਆਪਣੇ ਸਰਪੰਚ ਨਾਲ ਸਭ ਕੁਝ ਕਰੀਏ।
ਤੇ ਉਰੇ ਐਜੂਕੇਸ਼ਨ ਦਾ ਜਿਹੜਾ ਸਿਸਟਮ ਹੈ ਉਹ ਕਿਹੋ ਜਿਹਾ ਉਰੇ ਪਿੰਡ ਦੇ ਅੰਦਰ?
ਐਜੂਕੇਸ਼ਨ ਦਾ ਪ੍ਰਬੰਧ ਹੈਗਾ ਜੀ ਫਿਲਹਾਲ ਤਾਂ ਬਹੁਤ ਵਧੀਆ ਜੀ। ਮੁੰਡੇ ਵੀ ਜਿਹੜੇ ਪਹਿਲਾਂ ਨਾਲੋਂ ਨੇ ਉਹ ਬਹੁਤ ਵਧੀਆ ਅੱਗੇ ਵਧ ਰਹੇ ਨੇ। ਪਹਿਲਾਂ ਜਿਹੜਾ ਹਾਲ ਸੀਗਾ ਸਾਡੇ ਵਿੱਦਿਅਕ ਪੱਖੋਂ ਬਹੁਤ ਉਹਦਾ ਗ੍ਰਾਫ ਗਿਰਿਆ ਹੋਇਆ ਸੀਗਾ, ਤੇ ਹੁਣ ਲੋਕ ਜਾਗਰੂਕ ਹੋ ਰਹੇ ਨੇ। ਸਾਡੇ ਪਿੰਡ ਦਾ ਸਕੂਲ ਵੀ ਬੜਾ ਵਧੀਆ, ਜੋ ਪਹਿਲਾਂ ਮਾਨਯੋਗ ਢੀਂਡਸਾ ਸਾਹਿਬ ਨੇ ਉਹਨੂੰ ਗ੍ਰਾਂਟ ਭੇਜੀ ਸੀ, ਤੇ ਉਹਦੀ ਬਿਲਡਿੰਗ ਵੀ ਬਹੁਤ ਵਧੀਆ ਬਣੀ ਹੋਈ ਹੈ।
ਤੇ ਹੁਣ ਸਿਹਤ ਸਹੂਲਤਾਂ ਦੀ ਗੱਲ ਕਰੀਏ ਵੀਰ ਜੀ ਤਾਂ ਉਰੇ ਪਸ਼ੂ ਡਿਸਪੈਂਸਰੀ ਜਾਂ ਕੋਈ ਜਨਰਲ ਡਿਸਪੈਂਸਰੀ ਹੈ?
ਬਿਲਕੁਲ ਹੈ ਜੀ, ਜਨਰਲ ਡਿਸਪੈਂਸਰੀ ਵੀ ਹੈ, ਪਸ਼ੂ ਡਿਸਪੈਂਸਰੀ ਵੀ ਹੈ, ਕਿਉਂਕਿ ਯੂਥ ਨੂੰ ਨਾਲ ਲੈ ਕੇ ਚੱਲਣਾ ਬੜਾ ਜ਼ਰੂਰੀ ਗੱਲ ਹੈ।
ਬਿਲਕੁਲ।
ਇਸ ਤਰ੍ਹਾਂ ਕਰਕੇ ਵੀ ਸਾਰਾ ਜਿਹੜੇ ਸਪੋਰਟਸ ਕਲੱਬ ਵੀ ਹੈ ਜਾਂ ਯੂਥ ਕਲੱਬ ਜਿਹੜੇ ਬਣੇ ਹੋਏ ਹੈ, ਜਿੱਦਾਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਔਰ ਸਾਫ਼ ਸਫਾਈ ਦਾ ਜਿਹੜਾ ਹੈਗਾ ਸਾਰਾ ਡਿਸਪੈਂਸਰੀਆਂ, ਸਕੂਲਾਂ ਜਾਂ ਬੱਚਿਆਂ ਦੀ ਪੜ੍ਹਾਈ ਵੱਲ, ਸਪੋਰਟਸ ਵੱਲ ਜਾਂ ਸੋਸ਼ਲ ਵਰਕ ਜੋ ਪਿੰਡ ਦਾ ਜੋ ਵੀ ਹੈ, ਪਿੰਡ ਦਾ ਵਿਕਾਸ ਹੈ, ਵੀ ਅਸੀਂ ਰਲ ਮਿਲ ਕੇ ਸਾਰੇ ਉਹ ਅੱਗੇ ਵਧਾ ਸਕੀਏ।
ਜੀ ਜੀ। ਉਭਾਵਾਲ ਵਿਖੇ ਤੇ ਆਓ ਤੁਹਾਨੂੰ ਉੱਥੋਂ ਦੇ ਸਾਬਕਾ ਸਰਪੰਚ ਸਰਦਾਰ ਹਰਚੰਦ ਸਿੰਘ ਜੀ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੇ ਪਿੰਡ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੇ ਕਦੋਂ ਤੇ ਕਿਵੇਂ ਨੇਪਰੇ ਚਾੜੇ ਤੇ ਪਿੰਡ ਵਾਲਿਆਂ ਦਾ ਕੀ ਰਿਸਪੌਂਸ ਹੈ। ਹਾਂਜੀ ਹਰਚੰਦ ਸਿੰਘ ਜੀ, ਤੁਹਾਡਾ ਸਵਾਗਤ ਕਰਦੇ ਹਾਂ Punjab 90 ਦੇ ਉੱਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਤੇ ਹਰਚੰਦ ਸਿੰਘ, ਜਿਹੜੇ ਤੁਸੀਂ ਆਪਣੇ ਟਰਮ ਦੇ ਵਿੱਚ ਜਦੋਂ ਸਰਪੰਚ ਰਹੇ ਹੋ ਤੇ ਤੁਸੀਂ ਕੀ ਕੀ ਕਾਰਜ ਕੀਤੇ ਆ ਪਿੰਡ ਲਈ?
ਸਭ ਤੋਂ ਪਹਿਲਾਂ ਤਾਂ ਜੀ 1987 ਤੋਂ ਲੈ ਕੇ ਵੱਡੇ ਢੀਂਡਸਾ ਸਾਹਿਬ ਦੀ ਡਿਮਾਂਡ ਸੀ ਵੀ ਸਟੇਡੀਅਮ ਬਣੇ।
ਜੀ ਜੀ
ਇਹਨਾਂ ਨੇ ਬਹੁਤ ਗ੍ਰਾਂਟਾਂ ਦਿੱਤੀਆਂ ਪਹਿਲਾਂ ਵੀ ਇਸੇ ਮੇਰੇ ਵਾਲੇ ਟਰਮ ਦੇ ਵਿੱਚ ਸਟੇਡੀਅਮ ਪੂਰਾ ਹੋਇਆ।
ਜੀ
ਹੁਣ ਦੇਖਣ ਲਾਇਕ ਹੋ ਸਕਦਾ ਵੀ ਸਾਰੇ Punjab 'ਚ ਇਹੋ ਜਿਹਾ ਪਿੰਡਾਂ ਦੇ ਵਿੱਚ ਸਟੇਡੀਅਮ ਨਾ ਹੋਵੇ।
ਜੀ। ਅੱਛਾ, ਜੇਕਰ ਪਿੰਡ ਦੇ ਵਿੱਚ ਸਿਹਤ ਸਹੂਲਤਾਂ ਦੀ ਗੱਲ ਕਰੀਏ, ਪਸ਼ੂ ਡਿਸਪੈਂਸਰੀ ਜਾਂ ਜਨਰਲ ਡਿਸਪੈਂਸਰੀ ਦਾ ਕੀ ਹਾਲ ਹੈ?
ਜਿਹੜੀ ਜਨਰਲ ਡਿਸਪੈਂਸਰੀ ਹੈ ਜੀ, ਉਹਦੇ ਵਿੱਚ ਟੀਚਰ ਹੈ, ਬਿਲਡਿੰਗ ਬਹੁਤ ਵਧੀਆ ਹੈ, ਉਹਦੀ ਬੂਟੇ ਬਾਟੇ ਸਾਰੇ ਕਾਕੂ ਕੱਟੇ, ਸਫਾਈ ਪੂਰੀ ਹੁੰਦੀ ਹੈ ਤੇ ਡੰਗਰਾਂ ਵਾਲੇ ਹਸਪਤਾਲ ਵੀ ਬਣਿਆ ਹੋਇਆ ਤੇ ਪੈਲਸ ਵੀ ਬਣਿਆ ਇੱਕ ਬਹੁਤ ਵਧੀਆ ਸਾਡੇ, ਤੇ ਦੋ ਪਾਰਕ ਬਣੇ ਨੇ, ਤਿੰਨ, ਤੇ ਉਹ ਜੋ ਪੈਲਸ ਹੈ ਉਹ ਲੋਕ ਹਰੇਕ ਦੇਖ ਕੇ ਸਿਫਤ ਹੀ ਕਰਦਾ ਹੈ।
ਜੀ। ਅੱਛਾ
ਵਧੀਆ ਵਿਆਹ ਹੋ ਰਹੇ ਨੇ ਪੂਰਾ।
ਜੀ
ਇੱਕ RO ਵੀ ਲਵਾਤਾ ਸੀ ਤੇ ਜਨ ਔਸ਼ਧੀ ਦੀ ਬਿਲਡਿੰਗ ਬਣ ਗਈ, ਆਪਣੇ
ਜੀ ਜੀ।
ਬਾਕੀ ਗਲੀਆਂ ਨਾਲੀਆਂ ਤੇ ਹੋਰ ਤਾਂ ਆਮ ਕੰਮ ਨੇ ਸਾਰੇ ਹੋ ਗਏ ਨੇ, ਉੱਪਰ ਚੜ੍ਹ ਗਏ।
ਹਾਂ, ਜੇਕਰ ਗੱਲ ਪੀਣ ਵਾਲੇ ਪਾਣੀ ਦੀ ਕਰੀਏ ਤਾਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਿਹੋ ਜਿਹਾ?
ਹਾਂ ਜੀ, ਜਿਹੜਾ ਪੀਣ ਵਾਲੇ ਦਾ ਪਾਣੀ ਦਾ ਪ੍ਰਬੰਧ ਹੈ ਜੀ, ਇਹ ਕਿਉਂਕਿ ਦੇਖੋ ਪਿਛਲੀ ਟਰਮ 'ਚ ਤੋਂ ਪਿਛਲੀ 'ਚ ਉਹ ਉਹਨਾਂ ਨੇ ਪਾਈਪਾਂ ਸਰਪੰਚ ਵੱਲੋਂ ਪਾਈ ਗਈਆਂ ਮਾੜੀਆਂ, ਉਹ ਪਾਈਪਾਂ ਨਹੀਂ ਚੱਲ ਰਹੀਆਂ, ਪਾਣੀ ਦਾ ਬੁਰਾ ਹਾਲ ਹੈ ਜੀ ਪੀਣ ਦਾ।
ਜੀ ਜੀ ਜੀ, ਪਾਣੀ ਦਾ। ਅੱਛਾ, ਤੇ ਜੇਕਰ ਯੂਥ ਦੀ ਗੱਲ ਕਰੀਏ ਤਾਂ ਜਿਹੜੇ ਯੂਥ ਲਈ ਤੁਸੀਂ ਜਿਹੜਾ ਸਟੇਡੀਅਮ, ਜਿਮ ਵਗੈਰਾ ਜਾਂ ਕੋਈ ਲਾਇਬ੍ਰੇਰੀ ਦਾ ਪ੍ਰਬੰਧ ਹੈ ਪਿੰਡਾਂ ਦਾ?
ਜਿਹੜਾ ਯੂਥ ਸਟੇਡੀਅਮ ਹੈ ਜੀ, ਉਹਦੇ ਵਿੱਚ ਖੇਡਾਂ ਦੇ ਸਾਰੇ ਬਣਾਤੇ ਜੀ, ਜਿੰਮਾਂ ਵੀ ਹੈਗੀਆਂ ਨੇ, ਦੋ ਉੱਥੇ ਜਿੰਮਾਂ ਬਣਾਈ ਹੋਈਆਂ ਨੇ ਤੇ ਸਟੇਡੀਅਮ ਦੇ ਵਿੱਚ ਤਾਂ ਠੀਕ ਹੈ, ਪਰ ਲਾਇਬ੍ਰੇਰੀ ਦੀ ਘਾਟ ਹੈ ਜੀ।
ਜੀ। ਚਾਰ ਬੀਬੀ ਗੁਰਮੇਲ ਕੌਰ ਜੀ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਪਿੰਡ ਦੀ ਬਿਹਤਰੀ ਤੇ ਵਿਕਾਸ ਲਈ ਆਪਣਾ ਕੀ ਏਜੰਡਾ ਲੈ ਕੇ ਚੱਲੇ ਨੇ। ਹਾਂਜੀ, ਤੁਹਾਡਾ ਸਵਾਗਤ ਕਰਦੇ ਹਾਂ ਜੀ Punjab 90 ਦੇ ਉੱਤੇ।
ਹਾਂਜੀ, Thank you sir.
ਜਿਹੜਾ ਤੁਸੀਂ ਪਿੰਡ ਦੇ ਜਿਹੜੇ ਕੀ ਕੀ ਕਮੀਆਂ ਨੇ ਤੇ ਉੱਥੇ ਕੀ ਕੀ ਜਿਹੜੇ ਤੁਹਾਡੇ ਏਜੰਡੇ ਆ ਵੀ ਤੁਸੀਂ ਲੋਕਾਂ ਲਈ ਕੀ ਕੀ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਪਹਿਲਾਂ ਤਾਂ ਜਿਹੜੇ ਪਿੰਡ ਦੇ ਵਿਕਾਸ ਰੁਕੇ ਹੋਏ ਨੇ ਉਹ ਕਰਾਂਗੇ ਅਤੇ ਬਾਕੀ ਲੇਡੀਜ਼ ਵਾਸਤੇ ਜੋ ਵੀ ਸਾਤੋਂ ਹੋਊਗਾ ਉਹ ਪੂਰੀਆਂ ਕਰਾਂਗੇ ਕਮੀਆਂ ਉਹਨਾਂ ਦੀਆਂ ਅਤੇ ਉਹਨਾਂ ਦੇ ਖਾਸ ਤੋਂ ਖਾਸ ਉਹਨਾਂ ਦੀ ਬਿਹਤਰੀ ਲਈ ਸਾਰੇ ਪ੍ਰਬੰਧ ਕਰਾਂਗੇ।
ਜੀ ਹਾਂਜੀ ਜੀ ਹਾਂਜੀ। ਇਹ ਤਾਂ ਨੌਜਵਾਨ ਜਿਹੜੀ ਆਪਣੇ ਇਸ ਚੋਣਾਂ election ਦੇ ਦੌਰਾਨ ਇੱਕ ਬਹੁਤ ਜ਼ਿਆਦਾ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਨੇ ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਨੌਜਵਾਨਾਂ ਵਾਸਤੇ ਅਸੀਂ ਲੇਡੀਜ਼ ਕੁੜੀਆਂ ਵਾਸਤੇ ਯਾਨੀ ਕਿ ਵੀ ਅਸੀਂ ਉਹਨਾਂ ਲਈ ਸਿਲਾਈ ਸੈਂਟਰ ਵਗੈਰਾ ਅਤੇ ਪੜ੍ਹਾਈ ਦੇ ਜਿਵੇਂ ਕੰਪਿਊਟਰ ਕੋਰਸ ਵਗੈਰਾ ਹੋ ਗਏ, ਬਾਕੀ ਉਹਨਾਂ ਦੀ ਪੜ੍ਹਾਈ ਦਾ ਖਾਸ ਧਿਆਨ ਰੱਖਾਂਗੇ ਜੀ, ਤਾਂ ਜੋ ਉਹ ਅੱਗੇ ਜਾ ਕੇ ਆਪਦੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ ਅਤੇ ਆਤਮ ਨਿਰਭਰ ਹੋ ਸਕਣ ਜੀ।
ਅੱਛਾ, ਤੇ ਜਿਹੜੀ ਹੁਣ ਤੁਸੀਂ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕੀ ਮੈਸੇਜ ਕਰਨਾ ਚਾਹੋਗੇ?
ਅਸੀਂ ਅਪੀਲ ਕਰਨੀ ਚਾਹਾਂਗੇ ਜੀ, ਸਾਨੂੰ ਜੇ ਤੁਸੀਂ ਵਧੀਆ ਸਮਝਦੇ ਹੋ ਤਾਂ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਜੀ ਸਾਡੇ ਨਾਲ।